ਰੱਬ ਨੂੰ ਕੋਸਿਆ ਵੀ ਸਾਨੂੰ ਕਾਹਤੋਂ ਏਦਾਂ ਦਾ ਬਣਾ।
ਨਹੀਂ, ਰੱਬ ਨੂੰ ਕਾਹਤੋਂ ਕੋਸਣਾ, ਰੱਬ ਨੂੰ ਕੋਸਣ ਵਾਲੀ ਗੱਲ ਹੀ ਨਹੀਂ।
ਰੱਬ ਨੂੰ ਕਾਹਨੂੰ ਕੋਸਣਾ,
ਬਾਬਾ ਦੀਪ ਸਿੰਘ ਨੇ ਇੱਕ ਚੀਜ਼ ਖੋਈ ਹੈ, ਇੱਕ ਚੀਜ਼ ਸਾਨੂੰ ਦਿੱਤੀ ਵੀ ਆ। ਮਾਂ ਪਿਓ ਸਾਨੂੰ ਏਡੇ ਚੰਗੇ ਦਿੱਤੇ ਆ, ਪ੍ਰਾਪਰਟੀ ਇੱਕ ਹਿਸਾਬ ਦੀ ਸਾਡੇ ਤੇ ਲਾਤੀ ਹਨਾ, ਤੇ ਜਿੰਨੇ ਜੋਗੇ ਹੈਗੇ ਸੀ ਉਹਨਾਂ ਕੀਤਾ।
ਜਿੰਨੇ ਜੋਗੇ ਹੈਗੇ।
ਤੇ ਮਾਂ ਪਿਓ ਏਡੇ ਵਧੀਆ ਦਿੱਤੇ ਤੇ ਆਪਾਂ ਪਛਤਾਉਣਾ ਕਾਹਤੋਂ, ਰੱਬ ਨੂੰ ਕੋਸਣਾ ਕਾਹਤੋਂ?
ਹੁਣ ਗਾਂਹ ਗਾਂਹ ਜਿੱਦਾਂ ਤੁਹਾਨੂੰ ਪਤਾ ਪਾਪਾ ਦੀ ਉਮਰ ਵਧਣ ਡਈ ਹੈ,
ਆਪਾਂ ਪਾਪਾ ਦੀ ਹੈਲਪ ਕਰਨੀ ਸੀ ਤੇ ਹੁਣ ਪਾਪਾ ਨੂੰ ਸਾਡੀ ਕਹਿ ਲਓ ਹੈਲਪ ਕਰਨੀ ਪੈਣੀ।
ਪਾਪਾ ਨੂੰ ਕਰਨੀ ਪੈਂਦੀ।
ਤੁਹਾਡੇ ਦਿਮਾਗ 'ਚ ਕੀ ਉਹਦਾ ਰਿਪਨ ਤ੍ਰਿਪਤ ਕੀ ਚੱਲਦਾ? ਮਤਲਬ ਤੁਸੀਂ ਖੈਰ ਤੁਸੀਂ ਕਿਤੇ ਬਾਹਰ ਤੁਰ ਫਿਰ ਵੀ ਨਹੀਂ ਸਕਦੇ ਜਿਵੇਂ, ਠੀਕ ਹੈ, ਵੀ ਉਹ ਸਕੂਟਰੀ ਮੈਂ ਦੇਖੀ ਤੁਸੀਂ ਉਹਦੇ ਤੇ ਔਖਿਆ ਹੋ ਕੇ ਮੈਨੂੰ ਲੱਗਦਾ ਬਹਿ ਕੇ ਜਾਂਦੇ ਹੋਗੇ, ਤੇ ਉਹਦਾ ਘਰੇ ਬੈਠੇ ਆ ਜਿਵੇਂ ਬੈੱਡ ਤੇ ਬੈਠੇ ਹੋ, ਮੋਬਾਈਲ ਚਲਾ ਰਹੇ ਹੋ, ਕੀ ਦਿਮਾਗ 'ਚ ਕੀ ਚੱਲਦਾ ਰਹਿੰਦਾ?
ਹਾਂਜੀ ਹਾਂਜੀ।
ਕਦੀ ਰੱਬ ਨੂੰ ਕੋਸਿਆ ਵੀ ਸਾਨੂੰ ਕਾਹਤੋਂ ਏਦਾਂ ਦਾ ਬਣਾ
ਨਹੀਂ, ਰੱਬ ਨੂੰ ਕਾਹਤੋਂ ਕੋਸਣਾ, ਰੱਬ ਨੂੰ ਕੋਸਣ ਵਾਲੀ ਗੱਲ ਹੀ ਨਹੀਂ।
ਰੱਬ ਨੂੰ ਕਾਹਨੂੰ ਕੋਸਣਾ,
ਬਾਬਾ ਦੀਪ ਸਿੰਘ ਨੇ ਇੱਕ ਚੀਜ਼ ਖੋਈ ਹੈ, ਇੱਕ ਚੀਜ਼ ਸਾਨੂੰ ਦਿੱਤੀ ਵੀ ਆ। ਮਾਂ ਪਿਓ ਸਾਨੂੰ ਏਡੇ ਚੰਗੇ ਦਿੱਤੇ ਆ। ਨਹੀਂ ਤੇ ਕੋਈ ਮਾਂ ਪਿਓ ਹੋਵੇ ਕਵੇ ਸਾਡਾ ਘਰ ਇਹਨਾਂ ਪਿੱਛੇ ਘਰ ਉੱਜੜ ਗਿਆ ਸਾਰਾ, ਕਹਿ ਲਓ ਉੱਜੜਨ ਵਾਲੀ ਗੱਲ ਹੋਈ ਦੀ ਆ, ਕਿਉਂਕਿ ਸਾਰਾ ਆਪਣਾ ਬਿਜ਼ਨਸ ਕਹਿ ਲਓ ਬੰਦ ਕਰਨਾ ਪੈਂਦਾ ਵਾ ਤੇ ਸਾਰਾ ਆਪਣੀ ਪ੍ਰਾਪਰਟੀ ਇੱਕ ਹਿਸਾਬ ਦੀ ਸਾਡੇ ਤੇ ਲਾਤੀ ਹਨਾ, ਤੇ ਜਿੰਨੇ ਜੋਗੇ ਹੈਗੇ ਸੀ ਉਹਨਾਂ ਕੀਤਾ।
ਜਿੰਨੇ ਜੋਗੇ ਹੈਗੇ।
ਤੇ ਮਾਂ ਪਿਓ ਏਡੇ ਵਧੀਆ ਦਿੱਤੇ ਤੇ ਆਪਾਂ ਪਛਤਾਉਣਾ ਕਾਹਤੋਂ, ਰੱਬ ਨੂੰ ਕੋਸਣਾ ਕਾਹਤੋਂ? ਜਾਂ ਤਾਂ
ਉਹ ਮੈਂ ਪਿਛਲੀ ਵਾਰੀ ਜਦੋਂ ਆਇਆ ਸੀਗਾ ਤੁਸੀਂ ਟੀਨਾਂ ਵਾਲੀ ਛੱਤ ਦੇ ਉੱਤੇ ਮਤਲਬ ਉੱਥੇ ਰਹਿੰਦੇ ਰਹੇ। ਕਿੰਨਾ ਚਿਰ ਰਹੇ ਤੁਸੀਂ ਉਸ ਇੱਕੋ ਕਮਰੇ ਦੇ ਮਕਾਨ 'ਚ?
4.5 ਸਾਲ
4.5 ਸਾਲ।
ਹਨੇਰੀ ਆਵੇ, ਝੱਖੜ ਆਵੇ, ਧੁੱਪ ਛਾਂ, ਉੱਥੇ ਹੀ ਰਹੇ ਤੁਸੀਂ ਉਹ ਟੀਨਾਂ ਵਾਲੇ ਕਮਰੇ 'ਚ?
ਹਾਂਜੀ ਹਾਂਜੀ। ਉੱਥੇ
ਉੱਥੇ।
ਉੱਥੇ
ਤੇ ਉਹ ਘਰ ਨਹੀਂ ਸੀ ਮਤਲਬ ਤੁਹਾਡੇ ਕੋਲ ਹੈਗਾ ਉਦੋਂ ਕੋਈ?
ਉਦੋਂ ਪੁਰਾਣਾ ਘਰ ਹੀ, ਪੁਰਾਣੇ ਘਰ 'ਚ ਬਹੁਤ ਜ਼ਿਆਦਾ ਦਿੱਕਤਾਂ ਆਉਂਦੀਆਂ ਹੁੰਦੀਆਂ ਸੀ। ਕਹਿ ਲਓ ਕਿ ਗਲੀ ਬਹੁਤ ਜ਼ਿਆਦਾ ਭੀੜੀ ਸੀ, ਬਾਥਰੂਮ ਨਹੀਂ ਸੀ ਬਣੇ, ਬਹੁਤ ਜ਼ਿਆਦਾ ਦਿੱਕਤ। ਮਤਲਬ ਆਹ ਟੀਨਾਂ ਵਾਲੀ ਤੁਸੀਂ ਕਹਿੰਦੇ ਨਾ, ਟੀਨਾਂ ਨਾਲੋਂ ਵੀ ਵੱਧ ਦਿੱਕਤ ਆਪਾਂ ਉੱਥੇ ਫੇਸ ਕੀਤੀ ਹੈ ਉਸ ਘਰ 'ਚ।
ਅੱਛਾ।
ਹਾਂਜੀ, ਕਹਿ ਲਓ ਕਿ ਜਦੋਂ ਆਪਾਂ ਨਿੱਕੇ ਨਿੱਕੇ ਹੁੰਦੇ ਹਨਾ, ਕਈ ਵਾਰ ਸਾਡਾ ਕਹਿ ਲਓ ਆਪਾਂ ਨਹੀਂ ਠੀਕ ਰਹਿੰਦੇ, ਬਾਥਰੂਮ ਵੀ ਕਿੰਨੀ ਕਿੰਨੀ ਦੂਰ ਸੀ, ਤੇ ਰਾਤ ਨੂੰ ਕਈ ਵਾਰ ਪੇਟ ਖਰਾਬ ਹੋ ਜਾਣਾ, 11-11 ਵਜੇ ਤੱਕ ਮੰਮਾ ਜਾਂ ਪਾਪਾ ਨੂੰ ਉਠਾ ਕੇ ਤੇ ਕਹਿਣਾ ਵੀ ਚਲੋ ਪਾਪਾ ਬਾਥਰੂਮ ਜਾਣਾ।
ਹੂੰ ਤੇ ਇਹ ਹੂੰ ਹੂੰ ਅੱਛਾ।
ਹਾਂ, ਫਿਰ ਵੀ ਵੇਖ ਲਓ ਸਾਡੇ ਮਾਂ ਪਿਓ ਨੇ ਸੀ ਨਹੀਂ ਕੀਤੀ।
ਹਾਂਜੀ।
ਤੇ ਅੱਜ ਵੀ ਜਿੱਦਾਂ ਮਤਲਬ ਮੰਨ ਲਓ ਵੀ ਵਾਸ਼ਰੂਮ ਬਾਥਰੂਮ ਜਾਣਾ ਤੇ ਫਾਦਰ ਸਾਹਿਬ ਚੁੱਕ ਕੇ ਲੈ ਕੇ ਜਾਂਦੇ ਨੇ
ਹਾਂਜੀ
ਨਹੀਂ, ਹੁਣ
ਹਾਂਜੀ, ਇਹਨੂੰ ਚੁੱਕ ਕੇ ਲੈ ਕੇ ਜਾਂਦੇ ਆ। ਚਲੋ ਹੁਣ ਥੋੜਾ ਬਹੁਤ ਹੋਇਆ ਵਾ ਫਿਜ਼ੀਓਥੈਰੇਪੀ ਨਾਲ ਸਹੀ, ਵੀ ਆਪਣੇ ਆਪ ਜੋਗਾ ਹੋ ਗਿਆ ਮਾੜਾ ਮੋਟਾ ਜਾਣ
ਮਾੜਾ ਮੋਟਾ ਬਾਥਰੂਮ ਬੂਥਰੂਮ ਜਾ ਸਕਦਾ।
ਬਾਥਰੂਮ ਜਾ?
ਜੋਗਾ।
ਹਾਂਜੀ,
ਹਾਂਜੀ, ਪਰ ਬਾਹਰ ਅੰਦਰ ਅਜੇ ਵੀ ਇਹਨੂੰ ਚੁੱਕ ਕੇ ਖੜਨਾ ਪੈਂਦਾ।
ਹੂੰ
ਬਾਹਰ ਅੰਦਰ ਚੁੱਕ ਕੇ ਖੜਨਾ।
ਹੂੰ ਤੇ ਇਹ ਮੰਨ ਲਓ ਜਿਵੇਂ ਬਾਥਰੂਮ, ਨਹਾਉਣਾ ਧੋਣਾ ਸਾਰਾ ਕੁਝ ਆਪ ਕਰ ਲੈਂਦੇ ਹੋ ਫਿਰ ਤ੍ਰਿਪਤ ਤੁਸੀਂ?
ਥੋੜਾ ਬਹੁਤ ਮੈਨੇਜ ਕਰਨ ਦੀ ਪੂਰੀ ਕੋਸ਼ਿਸ਼ ਕਰਦਾ ਏ,
ਕਰ ਲਈ ਮਾਨ।
ਹੂੰ।
ਪਰ ਕਹਿ ਲਓ ਅਜੇ ਨਹੀਂ ਹੋ ਪਾਉਂਦਾ, ਕਿਉਂਕਿ ਤੁਹਾਨੂੰ ਪਤਾ ਵਾ ਕੱਪੜੇ ਪਾਉਣੇ, ਜਿੱਦਾਂ ਲੱਤਾਂ ਨਹੀਂ ਪੂਰੀਆਂ ਮੁੜਦੀਆਂ ਤੇ ਫਿਰ ਕੱਪੜੇ ਪਾਉਣੇ ਕਿੰਨੇ ਔਖੇ ਹੋ ਜਾਂਦੇ ਆ।
ਹਾਂ ਹਾਂ।
ਹਾਂ, ਬਾਂਹ ਨਹੀਂ ਪੂਰੀ ਮੁੜਦੀ, ਬਾਂਹ ਨਹੀਂ ਪੂਰੀ ਖੁੱਲਦੀ, ਉਹ ਕੱਪੜੇ ਲੀੜੇ ਪਾਉਣੇ ਔਖੇ ਹੋ ਜਾਂਦੇ ਜੀ।
ਅੱਛਾ, ਜੇ ਮੰਨ ਲਓ ਵੀ ਆਪਾਂ ਜਿਵੇਂ ਹੱਥ ਖੜੇ ਕਰਦੇ, ਤ੍ਰਿਪਤ ਹੱਥ ਨਹੀਂ ਇੱਦਾਂ ਖੜੇ ਕਰ ਸਕਦਾ?
ਖੜੇ ਕਰ ਸਕਦਾ, ਮਤਲਬ ਵੀ ਆਪਾਂ ਖੋਲਦੀ।
ਪਰ ਬਾਂਹ ਨਹੀਂ ਖੁੱਲਦੀ ਪੂਰੀ, ਪ੍ਰੋਪਰ ਨਹੀਂ ਬਾਂਹ ਖੁੱਲਦੀ।
ਬਾਂਹ ਖੋਲਦੀ ਨਹੀਂ ਪੂਰੀ।
ਹਾਂਜੀ
ਹਾਂਜੀ।
ਹੂੰ।
ਹਾਂਜੀ
ਤੇ ਇਹ ਤ੍ਰਿਪਤ ਦੇ ਮਤਲਬ ਮੈਂ ਤੁਹਾਨੂੰ ਦੇਖਿਆ ਵੀ ਤੁਸੀਂ ਜਿਵੇਂ ਵਾਕ ਕਰਨਾ ਔਖੇ ਸੌਖੇ ਹੋ ਗਏ, ਆ ਕੇ ਬਹਿ ਗਏ, ਇਹ ਤ੍ਰਿਪਤ ਦਾ ਭਾਰ ਨਹੀਂ ਪੈਂਦਾ ਅੱਡੀ ਤੇ?
ਹਾਂਜੀ। ਤ੍ਰਿਪਤ ਦਾ ਭਾਰ ਪਹਿਲਾਂ ਨਹੀਂ ਸੀ ਪੈਂਦਾ ਹੁੰਦਾ, ਹੁਣ ਮਾੜਾ ਮੋਟਾ ਕਿਤੇ ਜਾਣ ਜੋਗਾ ਹੋ ਗਿਆ ਵਾ।
ਫਿਜ਼ੀਓਥੈਰੇਪੀ ਦੇ ਨਾਲ ਹੋਇਆ?
ਹਾਂਜੀ
ਫਿਜ਼ੀਓਥੈਰੇਪੀ ਫਿਰ ਕਿੱਦਾਂ ਕਰਾਉਂਦੇ ਹੋ ਤੁਸੀਂ, ਮਤਲਬ ਘਰੇ ਆ ਕੇ ਕਰ
ਉਹ ਵੀਰ ਘਰੇ ਆਣ ਕੇ ਕਰਦਾ।
ਹਾਂਜੀ, ਘਰੇ ਆਣ ਕੇ ਕਰਦਾ ਰੋਜ਼।
ਰੋਜ਼ ਹੀ?
ਰੋਜ਼ ਹੀ।
ਤੇ ਉਹਦੇ ਕਿੰਨੇ ਕੁ ਖਰਚਾ ਆਉਂਦਾ
ਉਹ ਖਰਚਾ।
ਉਹਦਾ ਖਰਚਾ 900 ਰੁਪਈਆ ਦਿਨ।
ਰੋਜ਼ ਦਾ?
ਹਾਂਜੀ,
ਹਾਂਜੀ।
ਤੇ ਰੋਜ਼ ਕਰਨੀ ਉਹਨੇ?
ਰੋਜ਼ ਹੀ।
ਰੋਜ਼ ਕਰਨੀ।
ਜੇ ਮੰਨ ਲਓ ਵੀ 2 ਦਿਨ ਮਿਸ ਹੋ ਜੇ ਤੇ ਮੰਜੇ ਤੋਂ ਪੈਰ ਨਹੀਂ ਥੱਲੇ ਲੱਥਦਾ, ਮਤਲਬ ਵੀ ਨਾੜਾਂ ਟਾਈਟ ਹੋ ਜਾਂਦੀਆਂ।
ਤੇ ਇਹ ਤਾਂ ਲਗਭਗ। ਹੂੰ।
ਇੰਨੀਆਂ ਜ਼ਿਆਦਾ ਪੀੜ, ਫਿਰ ਪੀੜ ਵੀ ਹੁੰਦੀ ਹੈ।
ਤੇ ਉਹ ਕਿੰਨਾ ਚਿਰ ਕਰਾਉਣੀ ਕਹਿੰਦੇ ਨੇ ਉਹ?
ਤੇ
ਹਾਂਜੀ
ਕਿੰਨਾ ਚਿਰ ਕਰਨੀ ਹੈ ਉਹ ਥੈਰੇਪੀ
ਉਹ ਮੇਰੇ ਹਿਸਾਬ ਨਾਲ ਸਾਲ 2 ਸਾਲ ਕਹਿੰਦੇ।
ਲਗਾਤਾਰ?
ਹਾਂਜੀ।
ਹਾਂਜੀ।
ਤੇ ਕੀ ਕਹਿੰਦਾ ਵੀ ਫਿਰ ਚੱਲਣ ਲੱਗ ਜਾਓਗੇ?
ਫਿਰ ਮਤਲਬ ਉਹ ਕਹਿੰਦੇ ਕਿ ਆਪਣੇ ਆਪ ਜੋਗੇ ਹੋ ਜਾਓਗੇ, ਕਿ ਤੁਸੀਂ ਆਪਣੇ ਆਪ ਨੂੰ ਹੈਂਡਲ ਕਰਨ ਜੋਗੇ ਹੋ ਜਾਓਗੇ।
ਮਾੜਾ ਮੋਟਾ ਆਪਣੇ ਆਪ ਜੋਗਾ।